ਤੁਸੀਂ ਕਹਿਣਾ ਕਿ ਉਹਨੇ ਦੀ ਹੋਣੀ ਨੀ, ਲੱਖ ਤੋਂ ਅੰਦਰ ਕੋਈ ਨਹੀਂ।
ਨਾ ਨਾ, ਬਹੁਤ ਤੇਰੇ।
ਫੇਰ?
ਇਹਦਾ ਸਵਾ ਨੂੰ ਕੱਲ ਮੈਂ ਜ਼ੋਰ ਲਾ ਕੇ ਪਾ ਕੇ।
ਪਿੰਡ ਵਾਲੇ ਫਿਰ ਬਸ। ਹਾਂ, ਦੱਸ ਕਿਵੇਂ ਕਰਾਂ?
ਦੇਖ ਲੈ ਕਿਵੇਂ।
ਕੀ ਕਿਹਾ? ਐਂ ਦੱਸੇਗਾ?
ਆਏ ਨਹੀਂ ਮੈਂ ਜਾਂਦਾ ਉਹੀ।
ਆ ਇੱਧਰ ਫਿਰ ਉੱਠ ਕੇ। ਹੈ।
ਆ ਬੱਚਾ ਇਹਦਾ, ਆ ਬੱਚਾ ਤਾਜੀ ਸੂਈ ਹੈ।
ਆਹੋ, ਕਿੰਨੇ ਦੀ ਕਹਿੰਦਾ ਵੀ ਐ ਹੋ ਜੇ?
ਦੱਸਿਆ ਤਾਂ ਹੈਗਾ ਯਾਰ।
ਉਵੇਂ ਨਹੀਂ ਹੋਣਾ, ਮੁੱਲ ਜ਼ਿਆਦੇ।
ਮੁੱਲ ਬੜਾ ਭੈੜਾ ਕਰੀ ਜਾਂਦਾ।
ਹੋਰ ਤੈਨੂੰ ਪਤਾ ਲੱਗੇ।
ਤੂੰ ਕੋਈ ਉਹੀ ਜਿਹੀ ਗੱਲ ਕਰ ਵੀ ਇੰਨੇ ਦੀ ਮੰਗੇ ਵਿਕ ਜੇ।
ਜਾਇਜ਼ ਗੱਲ ਕਰ ਤੂੰ ਵੇਚਣ ਦੀ।
80 ਦੀ ਲਈ।
ਬੱਟਾ ਹੀ ਅੱਧੋ ਅੱਧੀ ਦਾ ਪਾਈ ਬੈਠਾ।
ਤੇ ਦੱਸ।
10 ਦੀ ਹੋਈ ਤਾਂ ਕਰ।
ਨਹੀਂ।
ਫੇਰ?
ਬਾਲਾ ਫਿਰ।
ਫੇਰ ਕਿੰਨੇ ਦੀ ਕਰਾਂ?
ਤੈਨੂੰ ਦੱਸੇ।
ਕੋਈ ਗੱਲ ਕਹਿ ਦੇ।
ਇੱਕ ਹੈ, ਹਾਂ, 75 ਤੋਂ ਘੱਟ ਨਹੀਂ।
ਤੂੰ ਡੇਢ ਤੇ ਜਾਣ ਨੂੰ ਫਿਰਦਾ, ਉੱਥੇ ਜਾਣੀ ਨਹੀਂ।
ਨਹੀਂ, ਚਲੋ।
ਜਾਣੀ ਨਹੀਂ, ਮੈਨੂੰ ਪਤਾ ਇਹਦਾ।
ਤੈਨੂੰ ਇਹ ਰਾਹ ਕਿਸੇ ਨੇ ਦਿੱਤਾ ਨਹੀਂ ਗਾ ਤੈਨੂੰ।
ਚਲੋ ਜੀ, ਚਲੋ ਠੀਕ ਹੈ। ਆਓ ਜੀ, ਹੱਥ।
1.90 मांगता है पूछी।
ਉਹ ਦੇਖ।
मैं तो ढाई मारिया, 1.90 मारिया पूछी।
ਹਾਂ ਜੀ ਬਾਪੂ ਜੀ, ਆ ਜਾਓ ਤੁਸੀਂ ਵੀ। ਕਿੰਨੇ ਕਹੇ ਆ ਮੈਂ ਤੈਨੂੰ?
ਖੜ ਜਾ ਸੱਪਣਾ ਜੇ, ਖੜ ਜਾ।
मैं घर में चला था, धक्का धक्का दे वाला।
ਗੱਲ ਉਹ ਕਹੋ, ਸੁਣ ਸੁਣ, ਜਿਹੜਾ ਮੁੱਲ ਆ ਉਹ ਉਹੀ ਨਹੀਂ ਕਰੀ ਜਾਈਦਾ।
ਠੀਕ ਹੈ।
ਜਾਇਜ਼ ਕਰਕੇ ਮੁੱਲ ਕਰ, ਐਂ ਕਰਕੇ ਕਹਦੇ ਵੀ ਮੰਗੇ ਐ ਮੈਂ ਇਸ ਦੇਣੀ।
ਨਹੀਂ, ਦੇਖ ਲਓ ਤੁਹਾਨੂੰ 1.90 ਦੀ ਕਰ ਲਾ।
1.90 ਦੀ ਤਾਂ ਤੂੰ ਉਹਨਾਂ ਤੋਂ ਮੰਗੀ ਜਾਂਦਾ।
ਨਾ, ਦੋ ਮੰਗੇ, ਕੌਣ ਕਹਿੰਦਾ?
ਉਹੀ ਕਹਿੰਦੇ ਆ।
ਕਰਾ ਸਹੀ।
ਕਿੰਨੇ ਮੰਗੇ ਆ ਜੀ?
2 ਲੱਖ ਰੁਪਏ ਦੱਸ, ਕੌਣ ਕਹਿੰਦਾ ਘੱਟ ਮੰਗੇ? ਉਹਨੇ ਦੇਣਾ ਹੈ, ਆਖਿਆ ਵੀ ਦੇਂਗਾ ਕਿੰਨੇ? ਕਹਿੰਦਾ 1.90 ਦੀ। ਹਾਂ, ਕਹਿੰਦਾ ਕਿੰਨੇ ਹੀ ਦੇਂਗਾ? 1.90 ਦੀ।
सही से नहीं देनी।
ਸਹੀ ਦੱਸਤੀ ਮੈਂ, ਮੰਗੇ ਦੱਸਤੀ ਸੀ।
बता भी मंगे।
ਜਲਦੀ ਗੱਲ ਦੱਸਤੀ ਨੂੰ।
ਇਹ ਕਹਿੰਦਾ ਜੀ 1.80 ਦੀ ਦੇਣੀ ਹੈ, ਤੂੰ ਘੱਟ ਨਹੀਂ ਦੇਣੀ।
चलो दे दो।
ਲੈ ਮੈਨੂੰ ਵੀ ਕੋਈ ਕੱਢ ਲੈਣ ਦੇ ਗੁੱਬ ਗੁਬਾਟ।
ਕੱਢ ਲੈ, ਦੱਸ।
ਲੈ ਕਹਿੰਦੇ ਜਿਵੇਂ ਕਹਿੰਦਾ ਹੁਣ ਤੂੰ ਮੈਨੂੰ ਵੀ।
ਮੈਂ ਤੈਨੂੰ ਦੱਸਤਾ।
ਇਹ 25 ਦੀ ਕਰ।
ਨਹੀਂ ਮੰਗੇ, ਬਾਲਾ ਫਰਕ ਪੈ, ਇੰਨਾ ਨਹੀਂ ਨਿਕਲਦਾ ਨਹੀਂ, ਕਿਸੇ ਹਿਸਾਬ 'ਚ ਨਹੀਂ ਨਿਕਲਦਾ।
ਉਹ ਕੋਈ ਗੱਲ ਨੇੜੇ।
ਉਹ ਯਾਰ ਮੈਂ ਦੇਣ ਵਾਲੀ ਗੱਲ ਸੀ ਯਾਰ, ਦਿੱਤਾ ਨਹੀਂ।
ਤੂੰ ਤਾਂ ਯਾਰ
ਮੈਂ ਵੀ ਤੁਸੀਂ ਮੂੰਹ ਮੱਥੇ ਲੱਗਣ ਵਾਲੇ ਬੰਦੇ ਹੋ। ਹਾਂ, ਮੈਂ ਕੱਚੀ ਗੱਲ ਕਰਾਂ, ਆਪਣੀ ਮੈਸ਼ ਹੁੰਦੀ ਗੱਲ ਦੀ, ਉਹ ਇਹ ਮੁੰਡੇ ਦੀ ਮੈਸ਼ ਆਪਾਂ ਤਾਂ ਗੱਡੀ ਤੇ ਲੈ ਕੇ ਆਏ ਆ।
मुंडे को ना किसी किसी का बैग छीन के दे दे मुंडे की बैग।
ਮੈਂ ਕਹਿੰਦਾ ਉਵੇਂ ਕਰ ਦਿੰਦਾ, ਸਵਾ ਦੀ ਕਰ ਦਿੰਦਾ।
ਨਹੀਂ ਯਾਰ, ਸਵਾ ਦੀ ਕੌਣ ਦੇ ਤੂੰ? ਭਾਵੇਂ 22 23 ਕਿਲੋ ਦੁੱਧ ਵਾਲੀ ਮੈਂ ਆ, ਕਿਹੜਾ ਕੋਈ ਇਹ ਉਹ ਹੈ।
ਕਾਹ ਫਿਰ ਕੋਈ ਗੱਲ।
ਹਾਂ, ਦੋ ਦੀ ਦੇ ਦਿਆਂਗੇ ਮੈਂ ਕਿਹਾ। ਹੂੰ।
ਗੱਲ ਤਾਂ ਕਹਿ ਦਿਆ ਕਰ।
ਤੂੰ ਦੱਸਣਾ।
ਕਹਿ ਵੀ ਇੱਥੇ ਕਿ ਜੇ ਹੋਈ।
ਆਸਰ ਨਹੀਂ ਰਿਹਾ ਹੋਰ।
ਖੌੜ ਤੇ ਕਰਨੀ ਮੈਂ ਤਾਂ ਡੇਢ
ਵੱਧ ਲਾਈ ਜਾਂਦਾ, ਨੀਟੂ ਲਾਈ ਜਾਂਦਾ। ਹਾਂ, ਇਹ ਤਾਂ ਤੈਨੂੰ ਬਾਬਾ ਕਹਿਤਾ ਮੈਂ ਬੰਦਾ ਲਿਆ ਯਾਰ।
ਠੀਕ ਠੀਕ ਠੀਕ, ਆਓ ਜੀ।
कितने
ਆਏ ਚੱਲ ਪੈਣਾ।
ਤੂੰ ਵੀ ਲਾਇਆ।
ਕੀ ਕਿਹਾ?
ਮੁੱਲ ਤਾਂ 2.10 ਕਰੀ ਜਾਂਦੇ।
ਅੱਛਾ ਪਾ।
ਉਧਰ ਨੂੰ ਲੈ ਜਾ।
2 लाख।
ਨੇੜੇ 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 ਆਉਂਦੀ ਕਰੀ ਗੱਲ, ਨੇੜੇ ਆਉਂਦੀ।
ਪਤਾ ਹੀ ਹੈ।
ਹੈਗਾ।
ਠੀਕ ਹੈ, ਆਏ
ਭੈਣ ਤੇ ਜਾਣਾ ਨਹੀਂ।
ਆ ਝਾਂਸੀ ਵਾਲੇ ਮੰਗੀ ਜਾਂਦੇ ਨੇ, ਉਹ ਐ ਲਾਉਂਦੇ ਆ।
ਡੇਢ।
ਤੇ ਆ ਪੱਥਰ ਵਾਲਾ ਕੇਸ ਆ ਭੈਣ ਨੂੰ ਵੀਰਾ ਮਾਝੀ ਦੀ ਗਿਆ ਹੁਣ ਮਾਝੀ ਦੀ।
ਉਹਨਾਂ ਦਾ। ਮੈਂ ਵੀਰੇ ਨੂੰ ਕਿਹਾ।
ਤੇਰਾ।
ਯਾਰ ਆਏ ਨਹੀਂ, ਤੂੰ ਮੈਨੂੰ ਐਂ ਕਹਦੇ ਵੀ ਮੰਗੇ ਐ ਹੋਣੀ ਆ, ਮੈਂ ਕੋਈ ਗੱਲ ਦਾ ਉਹ ਜਿਹਾ ਉਹ ਬਣਾਵਾਂ।
ਪੈਨ ਦੀ ਲੈ ਜਾ, ਛੋਟੀ ਚੰਗੀ ਬਹੁਤ ਆ ਗੱਲਾਂ, ਉਹੀ ਲਾ ਲਾ ਉਹ ਬਟਾ ਭਾਈ ਲੱਗੀ ਨੇ ਹਜੇ ਅੱਗੇ ਤਾਂ ਇਹ ਦਿਨ ਜਰ ਘਰ ਆਈ ਜਾਂਦੀ ਛੋਟੀ ਅਸਲ।
ਖਾਨ ਸਾਹਿਬ।
पापा यार।
ਉਹ ਤਾਂ ਤੂੰ ਕਹੇ ਕਹੇ ਨਾ ਕਹੇ, ਬਿੰਦੇ ਬਿੰਦੇ ਕਹਿਣ ਨੂੰ ਉਹਦੇ ਨਾਲ ਕੀ ਹੋ ਜਾਊਗਾ?
क्या क्या?
ਇਹ ਤਾਂ ਕਹਿ ਰਹੇ 170।
ਦੁੱਧ ਪਹਿਲਾਂ ਨੇ 14 ਕਿਲੋ ਦਿੱਤਾ
ਐ ਮੰਗ ਲਈ।
ਥੰਨ ਪਾਪਾ ਯਾਰ।
ਇੱਕ 20 ਦੀ ਮੰਗੀ ਆ।
ਮੈਂ ਤਾਂ 16 17 ਕਹਿੰਦਾ, ਜੇ 15 ਨਾ ਦਿੱਤਾ ਤਾਂ ਮੇਰੀ ਬਾਸ ਭੇਜ ਦੇ, ਰੁਪਈਏ ਨਾ ਨਹੀਂ।
हाँ।
ਐ ਸ਼ਰਤ ਲਾਓ, ਲੈ ਜਾ ਹੋਰ।
ਕਿਵੇਂ ਹੋਊ? ਤੋਰ ਦੇ ਪਤਾ।
ਮੈਂ ਤੋਰ ਨਾ, ਉਹ ਜਵਾਕ ਨੂੰ ਕਾਹਨੂੰ ਪਾਇਆ ਯਾਰ।
वो 10 के चल दुकान के अभी तक नहीं बिकी है। हर आदमी मुँह पे ये मद्दा आ गया।
ਝੋਟੀ ਤੈਨੂੰ ਹੁਣ ਕਿਹੜਾ ਥੋੜਾ ਜਿਹਾ ਦੁੱਧ ਵੀ ਨਿਕਲਿਆ, ਤਾਜੀ ਸੂਈ ਕਰਕੇ ਲੱਗੀ ਜਾਂਦੇ ਐ ਫਿਰਦੀ, ਤੈਨੂੰ ਵੀਡੀਓ ਖਾਣਾ ਗੱਭਣ ਦੀ।
10 के चल
नहीं देता भी इसकी।
चल लगा तो फिर।
ਠੀਕ ਹੈ।
ਨਹੀਂ ਤਾਂ ਦੋ ਦੀ ਦਵਾ।
ਚੱਲ ਮੈਨੂੰ ਕਹੇ ਹੁਣ ਕੋਈ ਗੱਲ ਕਹੇ।
ਹੋਰ ਦੇ ਦੇ ਪੰਜ ਆਇਆ ਘੱਟ, ਹੋਰ ਕਿੰਨਾ?
ਮੈਨੂੰ ਐ ਕਹਦੇ ਵੀ ਮੰਗੇ ਆਏ।
ਚੰਗੀ ਬਹੁਤ ਆ ਝੋਟੀ, ਉਹ ਅਸਲ ਹੈ ਭੈਣੀ, ਉਹ ਦੁੱਧ ਹੀ ਨਹੀਂ ਖਾ ਮੰਡੀ ਉਹਦੀ।
मुझसे नहीं चलेगी था।
ਫੇਰ
ਤੂੰ ਹੀ ਦੱਸਣਾ, ਪੱਕਾ ਮੁੱਲ ਲਾ ਦੂੰ। ਬਾਲਾ ਫਰਕ ਆ, ਆਪਦੀ ਮਹਿੰਗੀ ਲਈ ਯਕੀਨ ਮੰਨ ਮੰਡੀ ਕਲਾਂ ਦੀ।
ਫਿਰ ਮੈਨੂੰ ਐ ਕਹਦੇ ਵੀ ਮੰਗੇ ਜਾ।
ਹਾਂ, ਲੈ ਜਾ। ਠੀਕ ਹੈ, ਪਹਿਲਾਂ ਮੈਂ ਤੈਨੂੰ ਕੱਲਾ ਲਾਊਗਾ, ਪਹਿਲਾਂ ਐਂ ਕਰਕੇ ਐਂ ਕਹਿ ਐਂ ਕਹਿਣਾ ਸੀਗਾ।
ਚੱਲ ਜੀ ਐ ਜਾਂਦੀ ਹੋ।
ਹੈ।
ਜੇ ਇੱਥੇ ਜਾਂਦੀ ਹੋਵੇ ਮੈਂ ਤੇਥੋਂ 1% ਵੀ ਨਹੀਂ ਪਰੇ ਹੁੰਦਾ।
ਚਲ ਹੁਣ ਲਿਆ ਜਿਹੜੇ ਬੰਦੇ ਆ ਆਪ ਨੂੰ ਬਾਬਾ ਕੋਈ ਬਾਹਲਾ ਇਹ ਚ ਲੁੱਟ ਵਾਲਾ ਕੰਮ ਨਹੀਂ।
ਪਰਮਾਤਮਾ ਦੀ ਕਸਮ।
ਆਪ ਮੰਡੀ ਕਨਾਈ ਝੋਟੀ ਆ, ਸਾਰਿਆਂ ਨੇ ਦੋ ਚਾਰ ਘੰਟੇ ਦੇਖੀ ਕੱਚੀ ਸਹੀ ਦੀ ਬਥੇਰੀ ਝੋਟੀ ਦੀ ਰੁਪਈਆ ਤੂੰ ਦਾ ਕੋਈ ਚੱਕਰ ਨਹੀਂ, ਮੰਨ ਲਾ ਵੀ ਚਾਹੇ ਦੁੱਧ ਉਹ ਕਰਕੇ ਦੇ ਦੇ ਚੋ ਕੇ।
ਉਹ ਨਹੀਂ, ਉਹ ਤਾਂ ਮੈਂ ਜੇ ਕਿਸੇ ਦੀ ਜ਼ਿੰਮੇਵਾਰੀ ਲੈਣ ਵਾਲੀ ਹੋਊਗੀ ਉਹ ਤਾਂ ਉਹ ਲੈ ਸਕਦਾ, ਜਿਹੜੇ ਬੰਦੇ ਦੀ ਆਪਾਂ ਜ਼ਿੰਮੇਵਾਰੀ ਨਹੀਂ ਲੈ ਸਕਦੇ ਉਹ ਕੀ ਆ? ਮੈਨੂੰ ਐਂ ਕਹਦੇ ਵੀ ਐਂ।
ਹਾਂ ਫਿਰ ਤਾਂ ਹੁਣ ਕੋਈ ਚੋਈ ਚਾਹੀਏ ਦੇਖ।
ਤੂੰ ਇਹਨੂੰ ਛੱਡ, ਵੀਡੀਓ ਨਾ ਦਿਖਾ ਮੈਨੂੰ।
ਤੂੰ ਦੱਸਣਾ।
ਕਹਿ ਦੇ ਫਿਰ ਇੱਕ ਵਾਰ।
ਹੁਣ ਕੀ ਕਹਾਂ ਤੈਨੂੰ ਦੇ।
ਇੱਕ ਵਾਰੀ ਕਹਿ ਦੇ ਵੀਰ ਬਣ ਕੇ ਲਾ।
ਹੋਰ ਦੱਸ ਹੁਣ।
ਓਏ ਮੈਂ ਮਾਰੀ ਜਾਂਦਾ, ਉੱਥੇ ਹੀ ਤੁਰਿਆ ਫਿਰਦਾ, ਫਿਰ ਕੋਈ ਗੱਲ ਹੈ?
ਝੋਟੀ ਜੇ ਮਾੜੀ ਹੁੰਦੀ ਮੈਂ ਤੈਨੂੰ ਕਹਿ ਦਿੰਦਾ ਫੜਾ ਦਿੰਦਾ ਬਾਬਾ।
ਉਹ ਬੜੇ ਸਰੀਰ ਨੂੰ ਢਿੱਲਾ ਛੱਡ, ਸਰੀਰ ਨੂੰ ਢਿੱਲਾ ਛੱਡ।
ਨਾ ਢਿੱਲਾ। ਢਿੱਲਾ ਤਾਂ
ਹਾਂ, ਕਸੀ ਜਾਂਦਾ।
ਆਪਦੀ ਮਹਿੰਗੀ ਲਈ ਵੀ ਹੈ।
ਤੈਨੂੰ ਮੈਂ ਇੱਕ ਹੋਰ ਦੱਸਦਾ, ਬਾਹਲੀਆਂ ਗੱਲਾਂ ਡੇਢ।
ਦੁੱਧ ਹੈਗਾ 13 ਕਿਲੋ। ਮੈਂ
ਕਿਸੇ ਨੇ
ਯਾਰ 20 ਸੇਰੀ ਮੈਂ 20 ਸੇਰੀ ਵਾਲੀ ਅਸਲ ਹੈ।
160 ਮੰਗਿਆ, 55 ਦੀ ਕਹਿੰਦਾ, ਡੇਢ ਦੀ ਲੈ।
ਉਹ ਤੋਂ ਘੱਟ ਮੰਗੀ?
ਨਾ, ਉਹ ਤੋਂ ਤਾਂ ਵੱਧ ਮੰਗੀ ਆ।
ਹਾਂ, ਮੈਨੂੰ ਤਾਂ ਇਹ ਵੀ ਨਹੀਂ ਪਤਾ ਵੀ ਤੈਨੂੰ ਹੱਥ ਕੀ।
ਤੂੰ ਲਾਂਗ ਲਾਈ ਨਹੀਂ, ਇਹ ਮਗਰ ਥੋੜੀ ਚੱਲਣਾ।
ਦੱਸ ਫਿਰ ਕਿਵੇਂ ਕਰ ਜੇ ਤਾਂ ਹੋ ਗਈ।
ਹੋ ਰਹੀ ਹੈ।
ਹੈ। ਆਓ ਜੀ, ਕਿਵੇਂ ਹੋ ਜੇ?
ਠੀਕ ਹੈ, ਵਧੀਆ ਬਾਈ। ਜਮਾ ਹਾਂ ਨਾ ਮੰਗੀ ਤੇ ਕਿੰਨੇ ਮਰਜ਼ੀ ਜਾਈਏ।
ਹਾਂ।
ਐ ਐ ਦੇ ਦੇ। ਠੀਕ ਆ ਤੇਰਾ ਮੰਗਦੇ ਤਾਂ ਐ।
ਇੱਕ 30 ਕੀ ਦੇ ਦੇ।
ਇੱਕ 30 ਦੀ ਲੈ, ਇੱਕ 30 ਦੀ ਲੱਗਦੀ ਹੈ। 16 ਕਿਲੋ ਦਾ ਹੁਣ ਤਿਆਰ ਆ ਦੁੱਧ, ਛੇਵਾਂ ਦਿਨ ਅੱਜ ਬੌਲਾ।
ਡੇਢ ਦੀ ਦੇ, ਕੁਛ ਕਹੀ ਜਾਵੇ।
ਫਾਲੇ ਲੈ ਜਾਂਦੇ।
ਕੱਚੀ ਗੱਲ ਕਹਿਣ ਦਾ ਕੋਈ ਫਾਇਦਾ
ਉਹਦਾ ਕੋਈ ਫਾਇਦਾ ਨਹੀਂ। ਹੁਣ ਮੈਂ ਵੀ ਟਰੱਕ ਜਿਹੜੀ ਆ।
ਜੇ ਤਾਂ ਹੈ ਤੇਰਾ ਇਰਾਦਾ ਤਾਂ ਦੇਖ ਲੈ।
ਬੰਦੇ ਆ, ਕੋਈ ਵਪਾਰੀ।
ਮੈਂ ਉਵੇਂ ਨਹੀਂ, ਮੈਂ ਵੀ ਕੱਚੀ ਮੁੱਲ ਤੈਨੂੰ ਲਾ ਕੇ ਜਾਵਾਂ। ਜੇ ਹੈਗਾ ਇਰਾਦਾ ਤਾਂ ਥਣ ਖਚਾ ਦੇ, ਪੁੱਛ ਲੈ ਬਾਈਆਂ ਨੂੰ।
ਪੁੱਛਿਆ ਮੈਂ, ਦਾਮ ਬਾਹਲਾ ਲਾਈ ਜਾਂਦੇ, ਪ੍ਰਧਾਨੀ ਬਾਹਲਾ ਲਾਈ ਜਾਂਦੇ।
ਚਲੋ ਠੀਕ ਹੈ ਜੀ, ਮੈਂ ਉਹੀ ਜੀ ਗੱਲ ਨਹੀਂ, ਮੈਂ ਪੱਕੀ ਗੱਲ ਕਰਕੇ ਮੰਗੂਗਾ।
ਫਿਰ ਆਪਾਂ ਵੀ ਤੈਨੂੰ ਕੱਚੀ ਗੱਲ।
ਜੇ ਤੈਨੂੰ ਮੈਂ ਲਾਵਾਂ 10 ਲਾਵਾਂ 15 ਲਾਵਾਂ, ਉਹਦੇ 'ਚ ਕੋਈ ਫਾਇਦਾ ਨਹੀਂ।
ਕੋਈ ਫਾਇਦਾ ਨਹੀਂ। ਘਰੇਲੂ ਬੰਦੇ ਆ, ਕਿਹੜਾ ਕੋਈ ਵਪਾਰੀ ਆ।
ਦੱਸ।
ਜਮਾ ਜੇ ਇੱਕ ਵਾਰੀ ਕਹੂੰ, ਮੈਂ ਪੁੱਛਿਆ ਵੀ ਨਹੀਂ ਇਹਨਾਂ ਨੂੰ ਜੇ ਲੈ ਕੇ ਆਣੀ ਆ। ਐ ਚੱਲ ਬੱਚਾ ਲਾ।
ਲੱਖ ਦਾ ਮੰਗਣਾ ਮੈਂ ਭੁੱਲ ਗਿਆ।